ਸਤਿ ਸ਼੍ਰੀ ਅਕਾਲ ਜੀ, ਪੀਬੀ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਡੀ ਟੀਮ ਪਹੁੰਚੀ ਹੈ ਪਿੰਡ ਛਾਉਣੀ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸੰਤ ਬਾਬਾ ਰਾਮਦਾਸ ਜੀ ਦੀ ਯਾਦ ਵਿੱਚ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਇਲਾਕੇ ਦੇ ਸਹਿਯੋਗ ਨਾਲ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਇਸ ਸਾਲਾਨਾ ਜੋੜ ਮੇਲੇ ਮੌਕੇ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਨਾਲ ਪੁੱਜ ਕੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਸੰਤ ਮਹਾਂਪੁਰਸ਼ਾਂ ਵੱਲੋਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਤੁਹਾਨੂੰ ਅਸੀਂ ਇਸ ਮੇਲੇ ਦੀਆਂ ਕੁਝ ਲਾਈਵ ਤਸਵੀਰਾਂ ਦਿਖਾਉਂਦੇ ਹਾਂ।
ਪਿਆਰੇ, ਹਮ ਸੰਤਨ ਕੀ ਸ਼ਰਣਾ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਹਮਾਰੀ।
ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਸਾਨੂੰ ਪਿੰਡ ਛਾਉਣੀ ਕਲਾਂ ਵਿਖੇ ਜਾ ਕੇ ਇੱਕ ਸੌ ਅੱਠ ਸੰਤ ਬਾਬਾ ਰਾਮਦਾਸ ਜੀ ਦੇ ਦਰਬਾਰ ਤੇ ਜਾ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਅੱਜ ਜੋ ਕਿ ਉਹਨਾਂ ਦੀ ਸਾਲਾਨਾ ਬਰਸੀ, ਸੰਤ ਨਰਿੰਦਰ ਜੀ ਦੇ ਛਤਰ ਛਾਇਆ ਹੇਠ ਇਹ ਕਾਰਜਗੁਜ਼ਾਰੀ ਔਰ ਪੂਰੇ ਦਾ ਪੂਰਾ ਜੋ ਇਹ ਭੰਡਾਰਾ ਜੋ ਕੀਤਾ ਗਿਆ, ਦੂਰੋਂ ਨੇੜਿਓਂ ਸੰਗਤਾਂ ਆਈਆਂ, ਉਹਨਾਂ ਨੇ ਵੀ ਉੱਥੇ ਸੰਗਤ ਦੇ ਵਿੱਚ ਸੰਗਤ ਦਾ ਲਾਭ ਲਿਆ ਔਰ ਨਾਲ ਦੀ ਨਾਲ ਹੀ ਦੇਸਾਂ ਪਰਦੇਸਾਂ ਵਿੱਚ ਬੈਠੇ ਜਿੰਨੇ ਵੀ ਸਾਧ ਸੰਗ ਹੈ, ਉਹਨਾਂ ਨੇ ਵੀ ਉੱਥੇ ਸਹਿਯੋਗ ਆਪਣਾ ਪਾਇਆ। ਤੋ ਇਹ ਜੋ ਉਹਨਾਂ ਦੀ ਬਰਸੀ ਸੀ, ਬੜੇ ਹੀ ਧੂਮਧਾਮ ਦੇ ਨਾਲ ਮਨਾਈ ਗਈ। ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਸ ਬਰਸੀ ਦੇ ਮੌਕੇ ਤੇ ਇੱਕ ਸੌ ਅੱਠ ਸੰਤ ਬਾਬਾ ਰਾਮਦਾਸ ਜੀ ਨੂੰ ਕੋਟੀ ਕੋਟੀ ਪ੍ਰਣਾਮ। Thank you.